ਆਇਓ ਆਇਓ, ਭੱਜ ਕੇ ਖਾ ਲਓ। ਟਰਕੀਓ, ਤੁਸੀਂ ਵੀ ਖਾ ਲਓ, ਆਂਡੇ ਉਂਡੇ ਦੇਣ ਲੱਗ ਜਾਓਗੇ। ਭੱਜਿਓ ਸਾਰੇ, ਆਇਓ ਵੀ, ਖਾ ਲਓ ਖਾ ਲਓ। ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਠੀਕ ਠਾਕ ਹੋ? ਅੱਜ ਬਈ ਬਿਠਾਵਾਂਗੇ ਆਪਾਂ ਮੁਰਗੀਆਂ ਸੇਵਾ ਤੇ, ਤਾਂ ਨਵੇਂ ਚੂਚੇ ਆਉਣਗੇ ਬਈ। ਅੱਜ ਦੋ ਮੁਰਗੀਆਂ ਨੇ ਸੇਵਾ ਮੰਗ ਰੱਖੀ ਆ, ਉਹਨਾਂ ਨੂੰ ਸੇਵਾ ਤੇ ਬਿਠਾਉਂਦੇ ਆ। ਇੱਕ ਬੈਠੀ ਆ ਇੱਧਰ ਤੇ ਇੱਕ ਬੈਠੀ ਆ ਉੱਧਰ। ਲਓ ਜੀ, ਇੱਧਰ ਆ ਗਏ ਬਈ ਐਗਸ, ਆਂਡੇ ਲਿਆਂਦੇ ਬਈ, ਤੇ ਇਹਦੇ ਵਿੱਚ ਦੋ ਆਂਡੇ ਟਰਕੀ ਦੇ ਨੇ, ਵਿੱਚੇ ਆਪਾਂ ਆਹ ਰੱਖ ਦਿੰਨੇ ਆ ਤੇ ਮੁਰਗੀ ਬਿਠਾਵਾਂਗੇ ਆ ਪਿੰਜਰੇ ਦੇ ਵਿੱਚ। ਆ ਵਿਹਲਾ ਪਿਆਗਾ ਤੇ ਬਈ ਆ ਮੁਰਗੀ ਨੇ ਬਈ ਆ ਟਰੇ ਦੇ ਵਿੱਚ ਸੇਵਾ ਮੰਗ ਰੱਖੀ ਆ, ਤਾਂ ਮੈਂ ਸੋਚਿਆ ਵੀ ਇਹ ਜਲਦੀ ਤੋਂ ਜਲਦੀ ਆਂਡੇ ਅਸੈਪਟ ਕਰ ਲੇ, ਤਾਂ ਕਰਕੇ ਆਪਾਂ ਇਹਨੂੰ ਟਰੇ ਸਣੇ ਵਿੱਚ ਹੀ ਇਹਦੇ ਬਿਠਾ ਦਿੰਨੇ ਆ। ਤਾਂ ਆਜੋ ਫਿਰ ਪਹਿਲਾਂ ਆਂਡੇ ਰੱਖ ਲਈਏ, ਫਿਰ ਮੁਰਗੀ ਬਿਠਾਉਂਦੇ ਆ। ਕੀਰਤ, ਮੁਰਗੀ ਲਿਆ ਜਾ ਕੇ, ਉਦੋਂ ਬਾਅਦ ਜਿਹੜੇ ਦੋ ਤਿੰਨ ਆਂਡੇ ਪਏ ਨੇ ਟਰੇ 'ਚ ਉਹ ਵੀ ਚੱਕ ਲਾਂਗੇ। ਪੂਛ ਘੁਮਾ ਕੇ ਇਹਦਾ ਮੂੰਹ ਪਰਾਂ ਕਰ ਦੇ ਤੇ ਦੋਨੇ ਹੱਥਾਂ ਨਾਲ ਚੱਕ ਲਾ, ਖੰਭਾਂ ਤੋਂ ਫੜ ਕੇ ਚੱਕ ਲਈ। ਆ ਲਿਆਂਦੀ ਵੀ ਮੁਰਗੀ, ਖੜ ਜਾ ਖੜ ਜਾ, ਹਜੇ ਨਾ ਛੱਡੀ, ਬਿਠਾ ਲਾ ਇਹਨੂੰ, ਬਿਠਾ ਲਾ। ਆ ਪੱਠੀ ਨੇ ਸੇਵਾ ਮੰਗੀ ਆ ਬਈ, ਤੇ ਇੱਕ ਆਂਡਾ ਟਰਕੀ ਦਾ ਆ ਪਿਆ, ਤਿੰਨ ਆਂਡੇ ਹੋ ਗਏ ਟਰਕੀ ਦੇ। ਆਜੋ ਬਈ, ਆ ਆਂਡੇ ਚੱਕ ਲੈਨੇ, ਵਾਧੂ ਹੋ ਗਏ। ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਚੌਦਾਂ, ਪੰਦਰਾਂ। ਆ ਫਿਰਦੀ ਆ, ਛੱਡਤੀ। ਲਿਆ ਇਹਨੂੰ ਹੀ ਬਾੜ ਦਿੰਨੇ, ਆਪੇ ਬਹਿ ਜੂ। ਹਾਂ ਹਾਂ, ਚੱਲ ਅੰਦਰ। ਵੈਰੀ ਗੁੱਡ, ਆ ਤਾਂ ਗੱਲ ਹੀ ਬਣ ਗਈ ਬਈ, ਆਪਦੇ ਆਪ ਹੀ ਵੜ ਗਈ, ਫੜਨ ਦੀ ਲੋੜ ਵੀ ਨਹੀਂ ਪਈ। ਕਰ ਲਾ ਅੰਡੇ ਐਕਸੈਪਟ। ਬਹਿ ਜਾ ਬਹਿ ਜਾ ਬਹਿ ਜਾ, ਤੇਰੇ ਵਾਸਤੇ ਹੀ ਰੱਖੇ ਨੇ। ਬਾਹਰ ਬਾਹਰ ਨਾ ਬ- ਬ- ਉਹ ਤੇਰੀ ਕੀਰਤ, ਫੜ ਫੜ ਇਹਨੂੰ, ਫੜ ਛੇਤੀ। ਹੋ ਹੁਮਸ ਵੀ ਬਾਹਲੀ ਹੋ ਰਹੀ ਆ ਯਾਰ, ਮੁੜਕਾ ਆਈ ਜਾਂਦਾਗਾ। ਇੱਧਰ ਨਾ ਵੜਨ ਦੇ ਇਹਨੂੰ। ਉਹ ਦੂਜੀ ਆਂਡੇ ਤੋੜ ਦੂ। ਓਏ ਬਚ ਗਿਆ। ਚੱਲ ਚੱਕ ਇਹਨੂੰ, ਚੱਕ, ਛੱਡ ਦੇ, ਚੱਕ ਕੇ ਟਰੇ ਦੇ ਵਿੱਚ ਭੇੜ ਦੇ। ਚੱਲ ਆਪਾਂ ਥੋੜੇ ਟਾਈਮ ਬਾਅਦ ਚੈੱਕ ਕਰ ਲਾਂਗੇ, ਥੋੜੇ ਟਾਈਮ ਤੱਕ ਚੈੱਕ ਕਰਾਂਗੇ ਨਾ ਬਈ। ਓਏ ਹਾਂ ਵੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਠਾਕ ਹੋ? ਲਓ ਜੀ, ਲਾਈਟ ਵੀ ਭੱਜ ਗਈ ਮੌਕੇ ਤੇ। ਆਹ ਟੋਕਰੀ ਵੀ ਖਾਲੀ ਆ ਬਈ, ਇੱਧਰ ਕਾਲੀ ਚੀਨੀ ਨੇ ਧਰੇ ਨਹੀਂ ਪਰ ਖਾਨਾ ਮੱਲ ਰੱਖਿਆ। ਆਹ ਦੋਨੇ ਟੋਕਰੀਆਂ ਵੀ ਖਾਲੀ ਨੇ ਤੇ ਆਹ ਆਹ ਵੀ ਦੋਨੇ ਖਾਲੀ ਆ ਬਈ। ਆਹ ਰਹਿ ਗਈ ਇੱਕ, ਆਹ ਵੀ ਖਾਲੀ ਆ। ਕਮਾਲ ਆ ਯਾਰ, ਇੰਨੇ ਦਿਨ ਹੋ ਗਏ ਜੋੜੇ ਛੱਡਿਆਂ ਨੂੰ, ਹਜੇ ਤੱਕ ਇੱਕ ਜੋੜੇ ਨੇ ਵੀ ਆਂਡੇ ਨਹੀਂ ਧਰੇ। ਕਮਾਲ ਆ, ਹੁਣ ਤੱਕ ਧਰ ਲੈਣੇ ਚਾਹੀਦੇ ਸੀ ਇਹਨਾਂ ਨੂੰ। ਤਾਂ ਦੱਸਿਓ ਵੀ ਕਮੈਂਟ ਕਰਕੇ ਇਹਨਾਂ ਨੇ ਕਿਉਂ ਨਹੀਂ ਆਂਡੇ ਧਰੇ। ਪਰ ਜੋੜਾ ਤਾਂ ਸਹੀ ਮਿਲ ਗਿਆ, ਦੇਖੋ ਉਹ ਦੋਨੇ ਇਕੱਠੇ ਬੈਠੇ ਨੇ ਹਨਾ, ਪਰ ਆਂਡੇ ਨਹੀਂ ਧਰੇ ਯਾਰ, ਆਂਡੇ ਧਰ ਲੈਣੇ ਚਾਹੀਦੇ ਸੀ ਇਹਨਾਂ ਨੂੰ ਹੁਣ ਤੱਕ। ਤਾਂ ਦੱਸਿਓ ਵੀ ਇਹਨਾਂ ਨੂੰ ਕੀ ਦਈਏ ਆਪਾਂ ਜਿਹਦੇ ਨਾਲ ਛੇਤੀ ਆਂਡੇ ਲਾਹ ਲੈਣ। ਪਤਾ ਨਹੀਂ ਕਿਉਂ ਨਹੀਂ ਆਂਡੇ ਲਾਏ, ਕੀ ਚੱਕਰ ਬਣ ਗਿਆ, ਕੋਈ ਸਮਝ ਨਹੀਂ ਆਈ ਜਾਂਦੀ। ਦੱਸਿਓ ਵੀ ਕਮੈਂਟ ਕਰਕੇ ਜ਼ਰੂਰ।
ਪਾਕਿਸਤਾਨੀ। ਖੜ ਜਾ, ਖੜ ਜਾ, ਖੜ ਜਾ, ਛੱਡ ਦੇ, ਛੱਡ ਦੇ। ਚਲੋ ਵੀ ਅੰਦਰ। ਗਿੱਟੀਆਂ ਲਾਈਆਂ ਹੋਈਆਂ ਨੇ। ਲਿਆ ਲੱਕਿਆਂ ਦਾ ਪੇਅਰ। ਛੱਡ ਦੇ। ਚਲੋ ਵੀ ਅੰਦਰ। ਛੱਡ ਦੇ। ਓਏ ਖੜ ਜਾ ਜਹਾ, ਓ ਜਹਾ, ਓ ਜਹਾਜ਼ ਆਇਆ। ਆ ਲਿਆਂਦੇ ਬਈ ਸਾਰੇ ਫੈਂਸੀ ਕਬੂਤਰ ਤੇ ਖੁੱਡੇ ਦੀ ਕਰ ਲਈ ਸਫਾਈ, ਰੱਖਤਾ ਪਾਣੀ। ਕੀਰਤ, ਖੋਲ ਦੇ ਫਿਰ ਗੇਟ ਇਹਨਾਂ ਦਾ, ਜਾਣ ਦੇ ਅੰਦਰ। ਚਲੋ ਜੀ ਆਪਦੇ ਘਰ ਦੇ ਅੰਦਰ। ਚਲੋ ਚਲੋ ਚਲੋ, ਖਾਨੇ ਤੁਹਾਡੇ ਬਾਅਦ ਚੋਂ ਬਣਾਵਾਂਗੇ ਵਧੀਆ ਤਰੀਕੇ ਨਾਲ। ਚਲੋ ਚਲੋ ਚਲੋ, ਚੱਲ ਬਈ ਪਾਕਿਸਤਾਨੀ। ਕੀਰਤ ਚੱਲ, ਨਿਕਲ ਗਿਆ। ਆ ਰਹਿ ਗਿਆ ਇੱਕ, ਇਹਨੂੰ ਵੀ ਭੇਜ ਦੇ। ਪੈਪ ਲਾਤੀ ਬਈ, ਇਹਦੇ ਤੇ ਚੜ ਕੇ ਬਹਿ। ਲਓ ਜੀ, ਡਨ ਆ ਕੰਮ। ਤੇ ਬਈ ਜਿਹੜੇ ਸੱਚ ਆਹ ਕਾਲੇ ਕਬੂਤਰ ਸੀ ਆਪਣੇ ਹਨਾ, ਇੱਕ ਆਹ ਤੇ ਇੱਕ ਉਹ ਬੈਠਾ, ਤੇ ਬਈ ਆ ਮੋਰੇ ਚੋਂ ਨਿਕਲ ਗਏ ਯਾਰ, ਇੱਥੋਂ ਦੀ ਨਿਕਲ ਕੇ ਭੱਜ ਗਏ। ਪਹਿਲਾਂ ਐਵੇਂ ਕਦੇ ਨਹੀਂ ਹੋਇਆ ਸੀਗਾ ਵੀ ਕੋਈ ਕਬੂਤਰ ਮੋਰੇ ਚੋਂ ਨਿਕਲ ਗਿਆ ਹੋਵੇ, ਪਹਿਲੀ ਵਾਰੀ ਹੋਇਆਗਾ। ਅੰਦਰ ਸੀ ਇਹ ਕੋਠੀ 'ਚ। ਆ ਆਂਡੇ ਲੱਭਦੀਆਂ, ਆਂਡੇ ਤਾਂ ਪੁੱਤ ਹੀ ਚੱਕ ਲਏ ਦਰ ਤੋਂ ਪਹਿਲਾਂ, ਤੇ ਮੁਰਗੀ ਵੀ ਬਿਠਾਤੀ ਸੇਵਾ ਤੇ। ਆਂਡਾ ਉਂਡਾ ਨਹੀਂ ਮਿਲਦਾ। ਓਏ ਇੱਧਰ ਕੀ ਦੇਖ ਲਿਆ ਹੁਣ? ਆਇਆ ਚੱਲੀਏ, ਬਹੁਤ ਹੋ ਗਿਆ ਹੁਣ, ਗੇੜਾ ਗੂੜਾ ਦੇ ਲਿਆ ਸਾਰੇ ਕਿਤੇ ਕੁਛ ਕੁ। ਤੇ ਦੇਖੋ ਬਈ ਸਾਰੇ ਬਹਾਲ ਹੋ ਗਏ। ਇਹਦਾ ਅਮਰੂਦਾਂ ਦਾ, ਤੇ ਉਹ ਸੀ ਆਪਣਾ ਜਾਮਣ ਦਾ, ਤੇ ਆਹ ਸੀ ਮੈਨੂੰ ਲੱਗਦਾ ਆੜੂਆਂ ਦਾ, ਤੇ ਆਹ ਸੀ ਚੀਕੂਆਂ ਦਾ, ਤੇ ਆਹ ਤਾਂ ਪਹਿਲਾਂ ਦੇ ਲਾਏ ਹੋਏ ਸੀਗੇ ਦੋ। ਤੇ ਜਿਹੜੇ ਆਹ ਬੂਟੇ ਦੇਖ ਰਹੇ ਹੋ ਬਈ ਤੁਸੀਂ ਇੱਕ, ਤੇ ਬਈ ਫਲ ਵੀ ਬਹਿ ਗਈ ਬਈ, ਦਿਖਾਉਂਦੇ ਆ ਤੁਹਾਨੂੰ। ਦੇਖੋ ਬਈ ਸਾਰੇ ਆਂਡੇ ਲੈ ਲਏ, ਇੱਕ ਅੱਧਾ।